ਮੁੰਡੇ ਨੂੰ ਬੜਾ ਚਾਅ।
ਮਹੀਨੇ ਮੀਂਹ ਪੈਂਦਾ, ਸਾਉਣ ਮਹੀਨੇ ਮੀਂਹ ਪੈਂਦਾ, ਸੁੱਕੀਆਂ ਵਾਣ ਜ਼ਮੀਨਾਂ, ਤੂੜੀ ਖਾਕਾ ਬਲਦ ਹਾਰ ਕੇ, ਤੂੜੀ ਖਾਕਾ ਬਲਦ ਹਾਰ ਕੇ, ਗੁਰੂ ਕੇ ਦੀ ਤੇਰੀ ਬੈਠ।
ਧੀਆਂ ਵਰਗੇ ਮੁੰਡੇ ਸਾਡੇ ਪੱਕਾ ਨਹੀਂ ਦਿੰਦੇ, ਬੋਲੀ ਕੋਈ ਸ਼ਹਿਰ ਲੋਕ ਨਹੀਂ ਪਾਉਂਦੇ, ਬੋਲੀ ਕੋਈ ਸ਼ਹਿਰ ਲੋਕ ਨਹੀਂ ਪਾਉਂਦੇ। ਚਾਰ ਘੜੀ ਦਾ ਦਾਦਰ ਮੇਲਾ ਯਾਰ ਨਾਲ ਮਨਾਉਂਦੇ।
ਧੀਆਂ ਵਰਗੇ ਮੁੰਡੇ ਸਾਡੇ ਪੱਕਾ ਨਹੀਂ ਦਿੰਦੇ,
ਬੋਲੀ ਕੋਈ ਸ਼ਹਿਰ ਲੋਕ ਨਹੀਂ ਪਾਉਂਦੇ,
ਬੋਲੀ ਕੋਈ ਸ਼ਹਿਰ ਲੋਕ ਨਹੀਂ ਪਾਉਂਦੇ।
ਚਾਰ ਘੜੀ ਦਾ ਦਾਦਰ ਮੇਲਾ ਯਾਰ ਨਾਲ ਮਨਾਉਂਦੇ।
ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਰੋਜ਼ਾਨਾ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ, ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਪੂਰਾ ਪੂਰਾ ਆਨੰਦ ਲੈ ਸਕੋ। ਕਿਸੇ ਵੀ ਫੰਕਸ਼ਨ ਦੀ ਵੀਡੀਓਗ੍ਰਾਫੀ, ਫੋਟੋਗ੍ਰਾਫੀ ਜਾਂ ਲਾਈਵ ਟੈਲੀਕਾਸਟ ਕਰਵਾਉਣ ਲਈ ਸਾਡੇ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Thank you.